ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ JK Dairy Farm Jamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਖਤ ਮਨਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆ ਰਹੇ ਹਾਂ। ਬਾਈ ਲਵਜੀਤ ਦੇ ਫਾਰਮ ਤੋਂ ਘਰੇਲੂ ਜਾਨਵਰ ਰੱਖੇ ਹੋਏ ਬਾਈ ਨੇ, ਬਹੁਤ ਵਧੀਆ ਸੈਟਅਪ ਤਿਆਰ ਕੀਤਾ ਹੈ। ਥਾਂ ਥੋੜਾ ਭੀੜਾ ਜ਼ਰੂਰ ਹੈ, ਪਰ ਜਾਨਵਰਾਂ ਵਾਸਤੇ ਛੱਤ ਤੁਸੀਂ ਦੇਖ ਸਕਦੇ ਹੋ। ਹੁਣ ਠੰਡ ਦੇ ਵਿੱਚ ਪੂਰੀ ਨਿੱਘੀ ਹੈ ਤੇ ਗਰਮੀਆਂ ਦੇ ਵਿੱਚ ਇਹ ਠੰਡੀ ਰਹਿੰਦੀ ਹੈ। ਤੇ ਇੰਨੀ ਕੁ ਜਗ੍ਹਾ ਦੇ ਵਿੱਚ ਤੁਸੀਂ ਦੇਖੋ ਵੀ ਕਿੰਨੇ ਜਾਨਵਰ ਜਿਹੜੇ ਬਾਈ ਨੇ ਸੈੱਟ ਕੀਤੇ ਆ। ਤੇ ਥਾਂ ਥੋੜਾ ਭੀੜਾ ਹੋਣ ਕਰਕੇ ਆਹ ਦੋ ਜਾਨਵਰ ਬਾਈ ਨੇ ਵਿਕਾਊ ਕੀਤੇ ਆ, ਜਿਹੜੇ ਕੰਨੀ ਤੇ ਖੜੇ ਤੁਸੀਂ ਦੇਖ ਰਹੇ ਹੋ। ਚੰਗੇ ਨਿੱਗਰ ਸਰੀਰ ਵਾਲੀ ਗਾਂ ਇਹ ਜਿਹੜੀ ਇੱਧਰ ਦੇਖ ਰਹੇ ਹੋ ਤੁਸੀਂ। ਬਾਹਰ ਤੋਰ ਕੇ ਦਿਖਾਵਾਂਗੇ ਕਿਉਂਕਿ ਇੱਥੇ ਥਾਂ ਭੀੜਾ ਥੋੜਾ ਜਿਹਾ, ਗੇੜਾ ਵਗੈਰਾ ਚਾਰ ਚੁਫੇਰੋਂ ਆਉਣਾ ਮੁਸ਼ਕਲ ਹੈ ਮੇਰੇ ਲਈ, ਤੇ ਮੈਂ ਬਾਹਰ ਕੱਢ ਕੇ ਤੁਹਾਨੂੰ ਦਿਖਾ ਦੂੰਗਾ। ਇੱਥੇ ਸਟਾਰਟਿੰਗ ਵੀਡੀਓ ਦੀ ਤਾਂ ਕੀਤੀ ਕਿਉਂਕਿ ਅੰਦਰ ਤੁਹਾਨੂੰ ਸਾਰਾ ਬਾਈ ਦਾ ਸੈਟਅਪ ਦਿਖਾਉਣਾ ਸੀਗਾ ਤੇ ਜਾਨਵਰ ਦਿਖਾਉਣੇ ਸੀ, ਤੇ ਬਾਕੀ ਜਾਣਕਾਰੀ ਆਪਾਂ ਲੈਣੇ। ਲਵ ਜੀ, ਤਾਂ ਹੀ ਕਰਾਂ ਆਪਾਂ ਬਾਹਰ ਹੀ ਦਿਖਾਵਾਂਗੇ ਇਹਨਾਂ ਨੂੰ ਕੇਰਾਂ, ਇੱਥੇ ਜਾਣਕਾਰੀ ਵੈਸੇ ਦੇ ਦੇ ਇਹਨਾਂ ਦੀ।
ਇਹ ਤਾਂ ਆਪ ਤਾਂ ਜੀ ਹੈਗੀ ਆ ਫੋਰਚੂਨਰ ਬੁੱਲ ਦੀ।
ਇੱਕ ਨੇੜੇ ਹੋ ਜਾਓ, ਕੋਈ ਗੱਲ ਨਹੀਂ, ਕਾਹਲੀ ਨਹੀਂ ਕਰਨੀ।
ਹਾਂਜੀ, ਇਹ ਫੋਰਚੂਨਰ ਬੁੱਲ ਦੀ ਆ ਆਪ। ਇਹਦੇ ਗਾਂ ਬੀਸਟ ABS ਦਾ ਲੱਗਿਆ। ਇਹ ਆਪ ਹੈਗੀ, ਇਹ ਗਾਂ ਹੈਗੀ ਅਰਮਾਡਾ ਦੀ ਤੇ ਇਹਦੇ 553 ਟੀਕਾ ਲੱਗਿਆ।
ਰਮਾਡਾ ਦੀ,
ਦੋਨਾਂ ਦੇ ਕਨਵੈਨਸ਼ਨ ਲਈ ਲੱਗਿਆ, ਸੈਕਸਡ ਨਹੀਂ ਲੱਗਿਆ।
ਠੀਕ ਠੀਕ ਠੀਕ। ਚਲੋ ਆਪਾਂ ਕੱਲੀ ਕੱਲੀ ਦੀ ਗੱਲ ਕਰਦੇ ਹਾਂ। ਇਹਦੇ ਬਾਰੇ ਦੱਸੋ ਪਹਿਲਾਂ ਵੀ ਇਹਦਾ ਸੂਆ ਕਿੰਨਾ ਹੈ?
ਇਹਦਾ ਤੀਜਾ ਸੂਆ ਜੀ, ਇਹ ਦੂਜੇ ਸੂਏ 35 ਕਿਲੋ ਦੁੱਧ ਪਿਆ।
ਇਹ ਤੀਜਾ ਸੂਆ। ਇਹ ਵੱਡੀ ਗਾਂ ਦੋਸਤੋ ਜਿਹੜੀ ਵੱਡੇ ਕੱਦ ਵਾਲੀ ਹੈ, ਇਹ ਤੀਜੇ ਸੂਏ ਸੂਣੀ ਆ ਤੇ ਦੂਜੇ ਸੂਏ ਬਾਈ ਕਹਿੰਦਾ ਵੀ 35 ਕਿਲੋ ਦੁੱਧ ਮੈਂ ਘਰੇ ਇਕੱਲੇ ਤੇ ਬੰਨੀ ਦਾ ਜਿਹੜਾ ਚੋਇਆ।
ਹਾਂਜੀ,
ਜੇ ਇਹ ਗਾਂ ਫਾਰਮ ਦੇ ਵਿੱਚ ਖੁੱਲੀ ਫਿਰਦੀ ਹੋਵੇ ਤਾਂ ਫਿਰ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਇਹ ਕਿੰਨਾ ਕੁ ਦੁੱਧ ਦੇ ਸਕਦੀ ਹੈ। ਤੇ ਲਵਜੀਤ, ਚੁਆਈ ਤੁਸੀਂ ਮਸ਼ੀਨ ਨਾਲ ਕਰਦੇ ਆ ਕਿ ਹੱਥੀਂ?
ਮਸ਼ੀਨ ਨਾਲ ਵੀ ਚੋ ਕਰ ਲੈਂਦੇ, ਜਿਵੇਂ ਹੁਣ ਲਾਈਟ ਹੈ ਨਹੀਂ ਹੱਥੀਂ ਵੀ ਕਰ ਲੈਂਦੇ, ਦੋਨੇ ਮਤਲਬ ਤੰਗ ਨਹੀਂ ਕਰਦੀ ਜਮਾਂ ਵੀ।
ਠੀਕ ਹੈ, ਠੀਕ ਹੈ।
ਹਾਂਜੀ, ਆਹ ਦੇਖੋ ਜੀ, ਜਮਾਂ ਹੀ ਨਹੀਂ ਕੋਈ ਹੈ ਹੀ ਨਹੀਂ ਮਸ਼ੀਨ।
ਤੇ ਇਹਨੂੰ ਬਾਹਰ ਕੱਢ ਲਓ, ਬਾਹਰ ਦਿਖਾਉਣੇ ਆਪਾਂ, ਕੱਲੀ ਕੱਲੀ ਕਰਕੇ ਦਿਖਾਉਣੇ ਆਪਾਂ। ਹੌਲੀ ਤੋਰੀ, ਹੌਲੀ ਤਿਲਕਣ, ਕਿਉਂਕਿ ਫਰਸ਼ ਲੱਗਿਆ ਪਸ਼ੂ ਤਿਲਕ ਜਾਂਦਾ।
ਇਹ ਉੱਧਰ ਦੀ ਆਊ ਸ਼ਰਟਾਂ
ਚਲੋ ਐਂ ਦੀ ਕਰ ਲਓ ਕੋਈ।
ਖਾਲੀ ਤੇ ਡਰ
ਲਓ ਵੀ ਅੰਦਾਜ਼ਾ ਤੁਸੀਂ ਲਾ ਲਓ ਦੋਸਤੋ ਅਡਰ ਦਾ ਹੁਣ ਤੁਸੀਂ ਵੀ ਕਿੱਡਾ ਕੁ ਵੱਡਾ ਅਡਰ ਹੈ ਇਹਦਾ। ਬਾਕੀ ਖੁੱਚਾਂ ਤੋਂ ਉੱਪਰ ਅਡਰ, ਇਹ ਨਹੀਂ ਵੀ ਕੋਈ ਲਮਕਦੀ ਅਡਰ ਦੀ ਹੈ ਜਾਂ, ਕਿਉਂਕਿ ਬਰੀਡ ਦੇ ਵਿੱਚ ਤੁਹਾਨੂੰ ਪਤਾ। ਇੱਧਰ ਕੱਚੇ ਤੇ ਕਢਾ ਲਾ ਲਓ ਜੀ, ਗੇੜਾ ਕਢਾ ਲਾ ਹੋਰ ਬਾ ਮੋੜ ਲਾ।
ਲੰਬਾਈ ਪੂਰੀ ਹੈ ਗਾਂ ਦੀ, ਕੱਦ ਕਾਠ ਪੂਰਾ ਹੈ, ਵਜ਼ਨ ਪੂਰਾ ਹੈ। ਲਵਜੀਤ, ਕਿੰਨੇ ਕੁ ਦਿਨ ਲੈ ਜੂ ਇਹ?
ਇਹ ਬਾਈ ਜੀ 2-3 ਦਿਨ ਹੀ ਲਊਗੀ, ਬਾਹਲੇ ਨਹੀਂ ਲਈ।
2-3 ਦਿਨ ਲਊਗੀ ਬਸ?
ਬਸ।
ਹਾਂ, ਕਿਉਂਕਿ ਤਿਆਰੀ 'ਚ ਹੀ ਆ ਨਾ।
ਹਾਂਜੀ, ਤਿਆਰੀ 'ਚ ਹੀ ਆ।
ਠੀਕ ਹੈ। ਸੀਮਨ ਫੇਰ ਦੱਸ ਦੇ ਇੱਕ ਵਾਰੀ ਕਿਹੜਾ ਲੱਗਿਆ ਇਹਦੇ?
ਇਹਦੇ ਲੱਗਿਆ ਜੀ ਬੀਸਟ ABS ਦਾ ਲੱਗਿਆ, ਫੋਰਚੂਨਰ ਬੁੱਲ ਦੀ ਆਪ ਇਹ।
ਆਪੇ ਫੋਰਚੂਨਰ ਦੀ ਹੈ। ਠੀਕ ਹੈ।
ਬੀਸਟ ABS ਦਾ ਲੱਗਿਆ।
ਤੀਜਾ ਸੂਆ ਸੂਣੀ ਆ?
ਤੀਜਾ ਸੂਆ ਸੂਣੀ ਆ।
ਓਕੇ, 35 ਕਿਲੋ ਦੁੱਧ ਚੋਇਆ ਤੁਸੀਂ ਦੂਜੇ ਸੂਏ। ਠੀਕ ਹੈ। ਤੇ ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਓਕੇ, ਰੇਟ ਦੋਸਤੋ ਫੋਨ ਤੇ ਹੋਊਗਾ। ਤੇ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦਾ ਇਹਦੇ ਥੱਲੋਂ ਵੀ ਮੈਂ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਿਆਂਗੇ। ਚਲੋ ਹੁਣ ਦੂਜੀ ਗਾਂ ਦਿਖਾਉਣੇ ਤੁਹਾਨੂੰ। ਲਓ ਵੀ, ਦੂਜੀ ਗਾਂ ਦਿਖਾਉਣੇ ਤੁਹਾਨੂੰ। ਇਹ ਹਜੇ ਤਿਆਰੀ ਦੇ ਵਿੱਚ ਹੈ, ਮਤਲਬ ਕੱਚੀ ਆ ਹਜੇ ਇਹ। ਪਹਿਲਾਂ ਵਾਲੀ ਗਾਂ ਤੇ ਤਾਂ ਬਾਈ ਕਹਿੰਦਾ ਵੀ 1-2 ਦਿਨ ਹੀ ਬਸ ਮਸਾਂ ਲਊਗੀ, ਤੇ ਇਹ ਹਜੇ ਕੱਚੀ ਹੈ, ਪਰ ਪੂਰੀ ਬਰੀਡ ਵਾਲੀ ਗਾਂ ਇਹ। ਮੋੜ ਲਾ ਲਵਜੀਤ। ਥੋੜ੍ਹੀਆਂ ਭਲਾਂ ਆਈਆਂ ਹੋਈਆਂ ਨਾ, ਆ ਬੈਠੀ ਸੀਗੀ ਤਾਂ ਕਰਕੇ ਇੱਕ ਸਾਈਡ ਜਿਹੀ ਨੂੰ ਹੋਇਆ ਪਈਆਂ ਭਲਾਂ। ਵੈਸੇ ਤਾਂ ਅਡਰ ਚੌਰਸ ਹੀ ਹੈ ਨਾ ਇਹਦਾ?
ਹਾਂਜੀ ਹਾਂਜੀ।
ਹਾਂ, ਨੇੜੇ ਆ ਜਾ ਇਹਦੇ, ਨੇੜੇ ਹੋ ਜਾ ਇੱਧਰਲੇ ਪਾਸੇ ਛਾਂ ਦੇ। ਇਹ ਕਿਹੜਾ ਸੂਆ ਦੱਸਿਆ?
ਇਹ ਦੂਜਾ ਸੂਆ ਬਈ।
ਦੂਜਾ ਸੂਆ ਸੂਣੀ ਹੁਣ?
ਦੂਜਾ ਸੂਆ ਸੂਣਾ ਹੁਣ।
ਠੀਕ ਹੈ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
32 ਲੀਟਰ ਦੁੱਧ ਚੋਇਆ ਆਪਾਂ ਆਪ।
32 ਕਿਲੋ।
ਹਾਂਜੀ।
ਠੀਕ ਹੈ। ਤੇ ਸੀਮਨ ਇਹਦੇ ਵੀ ਦੱਸ ਦਿਓ ਦੁਬਾਰਾ ਕਿਹੜਾ ਲੱਗਿਆ।
ਤੇ ਇਹ ਆਪ ਹੈਗੀ ਅਰਮਾਡਾ ਦੀ।
ਅਰਮਾਡਾ ਦੀ।
ਹਾਂਜੀ, 553 ਇਹਦੇ ਲੱਗਿਆ ਆ।
ਹੁਣ 553, 553 ਕਿਹੜਿਆਂ ਦਾ ਹੈ?
ਹਾਂਜੀ, 553 ਐਮ ਤੋਂ ਕੁਛ ਸੀ ਉਹਨਾਂ ਦਾ। ਤੇ ਇਹ ਆਪ ਹੈਗੀ ABS ਦੀ।
ABS ਦੇ ਅਰਮਾਡਾ ਦੀ।
ABS ਦੇ ਅਰਮਾਡਾ ਦੀ ਟੌਪ ਤੇ ਬੁੱਲ ਹੋ ਗਏ ABS ਦਾ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ ਹੁਣ ਇਹ?
ਇਹ ਤਾਂ ਕੱਚੀ ਹੈ ਜੀ, ਇਹ ਤਾਂ 10 ਦਿਨ ਲੈ ਜੂ।
ਠੀਕ ਹੈ, 10 ਦਿਨ ਲੈ ਜੂਗੀ, ਆਰਾਮ ਨਾਲ ਹੀ ਲੈ ਜੂਗੀ।
ਲੈ।
ਤੇ ਇਹਦਾ ਰੇਟ ਵੀ ਫੋਨ ਤੇ ਆ?
ਫੋਨ ਤੇ ਹੀ ਹੈ ਬਈ ਦੋਨਾਂ।
ਠੀਕ ਹੈ, ਚਲ ਨੰਬਰ ਆਪਾਂ ਲਾ ਦਾਂਗੇ ਸਕਰੀਨ।
ਹਾਂਜੀ।
ਠੀਕ ਹੈ ਦੋਸਤੋ, ਵੀਡੀਓ ਵੇਖਣ ਲਈ ਧੰਨਵਾਦ। ਇਹ ਦੋ ਗਾਵਾਂ ਬਾਈ ਕੋਲੇ, ਜਿਹਨੂੰ ਪਸੰਦ ਆਉਂਦੀਆਂ ਫੋਨ ਕਰ ਲਓ ਜੀ।